ਆ b prak ਤੇ guru randhawa ਦੇ ਬਿਨਾਂ ਧੋਤੇ ਹੋਏ ਮੂੰਹ ਤੇ ਬੀਜੇਪੀ ਵਾਲਿਆਂ ਨੇ ਐਸੀ ਕੜਾਕੇਦਾਰ ਚਪੇੜ ਮਾਰੀ ਆ ਨਾ, ਮੈਂ ਕਹਿੰਦਾ ਸਵਾਦ ਹੀ ਆ ਗਿਆ ਜੀ। ਬੀਜੇਪੀ ਵਾਲੇ ਸ਼ਰੇਆਮ ਦਿਲਜੀਤ ਦੇ ਹੱਕ ਦੇ ਵਿੱਚ ਆ ਗਏ ਨੇ। ਕਿਹੜੇ ਮੰਤਰੀ ਨੇ ਕਿਵੇਂ ਕੀ ਦਿਲਜੀਤ ਦੇ ਹੱਕ 'ਚ ਬਿਆਨ ਦਿੱਤਾ, ਇਹ ਤੁਹਾਨੂੰ ਮੈਂ ਸੁਣਾਉਣਾ ਵੀ ਆ ਤੇ ਦਿਖਾਉਣਾ ਵੀ ਆ। ਪਹਿਲਾਂ ਆਪਾਂ guru randhawa ਤੇ b prak ਨੂੰ ਦੇਸ਼ ਭਗਤੀ ਦਾ ਸਰੋਪਾ ਪਾ ਦਈਏ। ਪਹਿਲਾਂ ਮੈਨੂੰ ਐਂ ਦੱਸੋ, ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਦੋਂ b prak ਨੇ ਇੱਕ ਵੀ ਪੋਸਟ ਪਾਈ ਕਿਸਾਨਾਂ ਦੇ ਹੱਕ 'ਚ? guru randhawa ਨੇ ਇੱਕ ਵੀ ਟਵੀਟ ਕੀਤਾ? ਉਦੋਂ ਇਹਨਾਂ ਦੇ ਮੂੰਹਾਂ ਦੇ ਵਿੱਚ ਦਹੀਂ ਜੰਮਿਆ ਹੋਇਆ ਸੀ। ਹੁਣ ਤੱਕ ਉਹ ਦਹੀਂ ਜੰਮਿਆ ਰਿਹਾ। ਹੁਣ ਇਹਨਾਂ ਨੇ ਜਦੋਂ ਦਿਲਜੀਤ ਦੇ ਖਿਲਾਫ ਬੋਲਣਾ ਸੀ, ਜਦੋਂ ਇਹਨਾਂ ਤੋਂ ਬਰਾਬਰੀ ਨਹੀਂ ਹੋਈ ਤੇ ਇਹ ਮੱਚਦੇ ਨੇ ਉਹਦੀ ਚੜ੍ਹਾਈ ਤੋਂ, ਜੈਲਸੀ ਕਰਦੇ ਨੇ, ਤਾਂ ਉਹੀ ਦਹੀਂ ਦੀ ਇਹਨਾਂ ਨੇ ਉਲਟੀ ਕੀਤੀ ਤੇ ਦਿਲਜੀਤ ਦੇ ਖਿਲਾਫ ਬੋਲਣ ਦਾ ਮੌਕਾ ਮਿਲਿਆ। ਤੇ ਇਹ ਬਾਲੀਵੁੱਡ ਦੇ ਉਹ ਡਾਇਰੈਕਟਰ ਤੇ ਪ੍ਰੋਡਿਊਸਰਾਂ ਨੂੰ ਖੁਸ਼ ਕਰਨ ਦੇ ਲਈ ਲੱਗੇ ਹੋਏ ਨੇ, ਜਿਹੜੇ ਪਹਿਲਾਂ ਹੀ ਪੰਜਾਬ ਤੇ ਖਾਲਸਾ ਰਾਜ ਦੇ ਖਿਲਾਫ ਪ੍ਰੋਪੇਗੈਂਡਾ ਮੂਵੀਆਂ ਬਣਾਉਂਦੇ ਨੇ ਤੇ ਹਿੰਦੂ ਮੁਸਲਮਾਨ ਦਾ ਜ਼ਹਿਰ ਉਗਲਦੇ ਨੇ। ਫਿਰ ਇਹ ਦਿਲਜੀਤ ਦੀ ਰੀਸ ਕਿੱਥੋਂ ਕਰ ਲੈਣਗੇ? ਦਿਲਜੀਤ ਨੇ ਫਿਲਮਾਂ ਕੀਤੀਆਂ ਪੰਜਾਬ 84 ਵਰਗੀਆਂ ਤੇ ਹੁਣ ਫਿਲਮ ਆ ਰਹੀ ਆ ਜੀ ਪੰਜਾਬ 95, ਜਸਵੰਤ ਸਿੰਘ ਖਾਲੜਾ ਬਾਰੇ ਜਿਹੜੀ ਫਿਲਮ ਬਣਾਈ ਆ ਦਿਲਜੀਤ ਨੇ। ਇਹ ਕਦੇ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਬਾਰੇ ਸੋਚ ਵੀ ਸਕਦੇ ਨੇ? ਨਾ ਤਾਂ ਇਹਨਾਂ ਕੋਲੇ ਉਨੀ ਯੋਗਤਾ ਹੀ ਆ ਵੀ ਇਹੋ ਜਿਹੇ ਰੋਲ ਕਰ ਸਕਣ, ਤਾਂ ਹੀ ਇਹਨਾਂ ਨੂੰ ਕੋਈ ਫਿਲਮਾਂ 'ਚ ਨਹੀਂ ਲੈਂਦਾ। ਆ guru randhawa ਨੇ ਪਿੱਛੇ ਜੇ ਇੱਕ ਫਿਲਮ ਕਰੀ ਸੀ, ਇਹ ਦੋਗਲਾ ਬੰਦਾ ਕਦੇ ਸਿੱਧੂ ਨੂੰ ਕਹਿੰਦਾ ਜੀ ਇਹ ਚੰਗਾ ਵਿਊ ਲੈਣ ਦਾ ਮਾਰਾ ਤੇ ਲੋਕਾਂ ਨੂੰ ਪਿੱਛੇ ਲਾਉਣ ਦਾ ਮਾਰਾ, ਫਿਰ ਜਿਹੜੇ ਸਿੱਧੂ ਨੂੰ ਮਾੜਾ ਕਹਿੰਦੇ ਨੇ ਉਹਨਾਂ ਨਾਲ ਇਹ ਫਿਲਮਾਂ ਕਰਦਾ ਫਿਰਦਾ ਤੇ ਉਹ ਫਿਲਮ ਕਿਸੇ ਨੇ ਕੁੱਤੇ ਵੱਟੇ ਨਹੀਂ ਪੁੱਛੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿੰਨਾ ਨਾ ਤੁਹਾਡੀ ਜਿਹੜੀ ਇਹ ਪਿੱਛੇ ਪੰਜਾਬੀ ਫਿਲਮ ਆਈ ਸੀ, guru randhawa ਨੇ ਕੀਤੀ ਸੀ, ਉਹ ਫਿਲਮ ਦਾ ਪੂਰਾ ਬਜਟ ਤੇ ਪੂਰੀ ਕਮਾਈ ਲਾ ਕੇ ਓਨੇ ਪੈਸੇ ਨਹੀਂ ਬਣਦੇ ਜਿੰਨੇ ਦਿਲਜੀਤ ਆਪਣੇ ਇੱਕ ਲਾਈਵ ਸ਼ੋਅ ਤੋਂ ਕਮਾ ਲੈਂਦਾ। ਇਹ ਕਰਨਗੇ ਰੀਸ ਦਿਲਜੀਤ ਦੀ। ਨਾਲ ਹੀ guru randhawa ਨੂੰ ਕੋਈ ਇਹ ਵੀ ਪੁੱਛਣ ਵਾਲਾ ਹੋਵੇ ਵੀ ਜਿਹੜੇ ਮਿਊਜ਼ਿਕ ਵੀਡੀਓ ਤੇ ਤੇਰੇ ਤੇ ਤੂੰ ਸਾਰਿਆਂ ਤੋਂ ਵੱਧ ਵਿਊ ਲਈ ਬੈਠਾ ਨਾ ਬਿਲੀਅਨਾਂ ਦੇ ਵਿੱਚ, ਉਸ ਗਾਣੇ ਦਾ ਨਾਮ ਪਤਾ ਕੀ ਆ? ਲਾਹੌਰ। ਤੇ ਉਹਦੇ ਗਾਣੇ ਦੇ ਬੋਲ ਕੀ ਨੇ? ਲੱਗਦੀ ਲਾਹੌਰ ਦੀ ਆ, ਜਿਸ ਹਿਸਾਬ ਨਾਲ ਹੱਸਦੀ ਆ। ਫਿਰ ਤੂੰ ਵੱਡਿਆ ਦੇਸ਼ ਭਗਤਾ, ਤੂੰ ਲਾਹੌਰ ਦੀ ਕੁੜੀ ਦੀ ਤਾਰੀਫ ਕਰੀ ਜਾਂਦਾ, ਤੂੰ ਤਾਂ ਸਭ ਤੋਂ ਹੀ ਵੱਡਾ ਗੱਦਾਰ ਹੋ ਗਿਆ। ਤੂੰ ਤਾਂ ਆਸ਼ਕੀ ਵੀ ਜਾ ਕੇ ਲਾਹੌਰ ਕਰਦਾ, ਤੂੰ ਕਿਹੜੇ ਹਿਸਾਬ ਨਾਲ ਕਹਿਣਾ ਓਏ? ਹੁਣ ਇਹ ਨਾ ਕਹਿ ਦੀਂ ਕਿ ਮੇਰਾ ਤਾਂ ਵੀਡੀਓ ਬਹੁਤ ਪਹਿਲਾਂ ਦਾ, ਉਦੋਂ ਤਾਂ ਕੋਈ ਰੌਲਾ ਹੀ ਨਹੀਂ ਸੀ। ਫਿਰ ਦਿਲਜੀਤ ਨੇ ਕਿਹੜਾ ਗੋਲੀਆਂ ਚੱਲਦੀਆਂ ਦੇ ਵਿੱਚ ਫਿਲਮ ਦਾ ਸ਼ੂਟ ਕਰ ਲਿਆ sardarji3 ਦਾ ਕਰੂਗਾ? ਆ b prak ਨਾ ਊਂ ਤਾਂ ਇਹ ਕਹਿੰਦਾ ਵੀ ਹਿੰਦੂ ਆ ਜੀ ਮੈਂ, ਪੂਰਾ ਕੱਟੜ ਹਿੰਦੂ ਆ, ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਹੁਣ ਦਿਲਜੀਤ ਤਾਂ ਇਹਨੂੰ ਦਿਖ ਗਿਆ ਗੱਦਾਰ, ਇਹਦਾ ਜ਼ਿਆਦਾ ਕੁਛ ਭਾਰਤ ਪ੍ਰਤੀ ਦੇਸ਼ ਭਗਤੀ ਜਾਗ ਪਈ। ਆਹ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ। ਆਹ ਇੱਕ ਕੁੜੀ ਆ ਬਾਹਰਲੀ, ਜੈਨੀ ਸਸ਼ ਕਰਕੇ, ਇਹਨੇ ਆਹ ਦੇਖ ਲਓ ਕਾਲੀ ਮਾਤਾ ਦਾ ਭੇਸ ਬਣਾ ਕੇ ਆਪਦੇ ਪਿਛਵਾੜੇ ਦੇ ਵਿੱਚ ਕ੍ਰਿਸਚਨ ਵਾਲਾ ਜਿਹੜਾ ਕ੍ਰੋਸ ਹੁੰਦਾ ਨਾ, ਉਹਨਾਂ ਦਾ ਧਾਰਮਿਕ ਚਿੰਨ੍ਹ, ਉਹ ਕਿੱਥੇ ਫਸਾਇਆ ਹੋਇਆ ਤੇ ਭੇਸ ਬਣਾਇਆ ਕਾਲੀ ਮਾਤਾ ਦਾ। ਇਹ ਨਹੀਂ ਦੀਂਹਦਾ b prak ਨੂੰ? ਇੱਥੇ ਬੋਲੋ ਤੁਸੀਂ। b prak ਨੂੰ ਵੀ ਛੱਡੋ, ਇਹ ਤਾਂ ਇੱਕ ਬਿਜ਼ਨਸ ਦੇਖਦਾ। ਜਿਹੜੇ ਬਾਕੀ ਹੋਰ ਸਾਰੇ ਭਾਰਤ ਦੇ ਹਿੰਦੂ ਨੇ, ਜਿਨ੍ਹਾਂ ਨੂੰ ਹੁਣ ਦਿਲਜੀਤ ਗੱਦਾਰ ਦਿਖਦਾ, ਉਹਨਾਂ ਨੂੰ ਆ ਜੈਨੀ ਸ਼ੁਸ਼ ਦੀ ਫੋਟੋ ਨਹੀਂ ਦਿਖੀ? ਇੱਥੇ ਕਿਉਂ ਨਹੀਂ ਉੱਤਾ ਚੱਕਿਆ? ਗੱਲ ਤਾਂ ਇਹ ਆ ਕਿ ਬਸ ਇਹਨਾਂ ਨੂੰ ਦਿਖਦੀ ਆ ਜੀ ਪੱਗ। ਦਿਲਜੀਤ ਦੀ ਜਗ੍ਹਾ ਤੇ ਕੋਈ ਵੀ ਹੋਰ ਅਕਸ਼ੇ ਕੁਮਾਰ ਹੁੰਦਾ, ਅਜੇ ਦੇਵਗਨ ਹੁੰਦਾ, ਕੋਈ ਵੀ ਐਕਟਰ ਹੁੰਦਾ ਨਾ, ਇਹਨਾਂ ਦੇ ਮੂੰਹ 'ਚ ਦੁਬਾਰੇ ਫੇਰ ਦਹੀਂ ਜੰਮ ਜਾਣਾ ਸੀ। ਜਿਹੜੇ ਬਾਹਲੇ ਕਹਿੰਦੇ ਸੀ ਨਾ ਅਸੀਂ ਬੀਜੇਪੀ ਦੇ ਚਮਚੇ ਆਂ ਜੀ, ਇਹਨਾਂ ਦੇ ਐਸੀ ਚਪੇੜ ਬੀਜੇਪੀ ਵਾਲਿਆਂ ਨੇ ਮਾਰੀ ਆ। ਆਹ ਸੁਣ ਲਓ, ਬੀਜੇਪੀ ਦਾ ਜਿਹੜਾ ਮੰਤਰੀ ਆ ਜੀ, ਉਹਨੇ ਕੀ ਬਿਆਨ ਦਿੱਤਾ ਦਿਲਜੀਤ ਦੇ ਹੱਕ 'ਚ। ਇਹ ਆ ਦਿਲਜੀਤ ਦੀ ਪਾਵਰ।
ਤਾਂ ਇਹ ਮਤਲਬ ਜਿਹਨੂੰ ਕਹਿੰਦਾ ਛੋਟੀ ਜਿਹੀ ਹਰਕਤ ਵਾਲਾ ਮਾਮਲਾ ਹੈ। ਨਹੀਂ ਤੇ diljit dosanjh ਵਕਨ ਦਾ ਕਲਾਕਾਰ ਸਾਰੇ ਹਿੰਦੁਸਤਾਨ ਦੀ ਮਾਨ ਹੈ, ਜਿਹਨੂੰ ਸਾਰੇ ਹਿੰਦੁਸਤਾਨੀਆਂ ਨੂੰ ਜਿੱਥੇ ਮਾਣ ਹੈਗਾ।
ਸੁਣ ਲਿਆ ਜੀ, ਦਿਲਜੀਤ ਨੂੰ ਤੇ ਸਾਨੂੰ ਪੰਜਾਬੀਆਂ ਨੂੰ ਦੇਸ਼ ਭਗਤੀ ਨਾ ਸਿਖਾਓ ਵੀ ਕੀ ਹੁੰਦੀ ਆ, ਠੀਕ ਆ ਨਾ? ਸਭ ਤੋਂ ਵੱਧ ਕੁਰਬਾਨੀਆਂ ਸਾਡੇ ਪੰਜਾਬੀਆਂ ਨੇ ਕੀਤੀਆਂ ਨੇ ਦੇਸ਼ ਲਈ। ਹਿਸਟਰੀ ਚੱਕ ਕੇ ਦੇਖ ਲਓ, ਅੱਜ ਵੀ ਸਿੱਖ ਰੈਜੀਮੈਂਟ ਜਿੱਥੇ ਚਲੀ ਜਾਂਦੀ ਆ ਨਾ, ਤਾਂ ਬਹੁਤ ਮੁੰਡੇ ਪੰਜਾਬ ਦੇ ਤਿਰੰਗੇ 'ਚ ਲਿਪਟ ਕੇ ਆਉਂਦੇ ਨੇ, ਜਿਹੜੇ ਛਾਤੀਆਂ ਤੇ ਗੋਲੀਆਂ ਖਾਂਦੇ ਨੇ, ਨਾ ਕਿ ਆਪਦਾ ਬਿਜ਼ਨਸ ਵਧਾਉਣ ਲਈ ਨਫ਼ਰਤ ਫੈਲਾਉਂਦੇ ਨੇ। ਪੰਜਾਬੀਆਂ ਦਾ ਇਹ ਕੰਮ ਨਹੀਂ। ਪੰਜਾਬੀਆਂ ਦੇ ਖੂਨ ਦੇ ਵਿੱਚ ਵਫਾਦਾਰੀ, ਦਲੇਰੀ ਤੇ ਅਣਖ ਕਤਰੇ ਕਤਰੇ ਵਿੱਚ ਭਰੀ ਹੋਈ ਆ।